ਅਫਗਾਨਿਸਤਾਨ ਦੇ ਵਿੱਚ ਐਤਵਾਰ ਅੱਧੀ ਰਾਤ ਧਰਤੀ ਇੰਨੀ ਕੰਬੀ ਹੈ ਕਿ ਸੁੱਤੇ ਪਏ ਲੋਕ ਆਪਣੇ ਘਰਾਂ ਦੇ ਵਿੱਚ ਹੀ ਦਫ਼ਨ ਹੋ ਗਏ ਨੇ। ਰਿਕਟਰ ਪੈਮਾਨੇ ਉੱਤੇ ਭੂਚਾਲ ਦੀ ਤੀਬਰਤਾ ਛੇ ਪੁਆਇੰਟ ਤਿੰਨ ਮਾਪੀ ਗਈ ਅਤੇ ਹੁਣ ਤੱਕ ਨੌ ਸੌ ਮੌਤਾਂ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ, ਜਦਕਿ ਤਿੰਨ ਸੌ ਹਜ਼ਾਰ ਤੋਂ ਵੱਧ ਜ਼ਖਮੀ ਦੱਸੇ ਜਾ ਰਹੇ ਨੇ। ਵੱਡੇ ਭੂਚਾਲ ਤੋਂ ਬਾਅਦ ਵੀ ਝਟਕੇ ਮਹਿਸੂਸ ਹੁੰਦੇ ਰਹੇ ਅਤੇ ਲੋਕਾਂ ਨੇ ਘਰਾਂ ਤੋਂ ਬਾਹਰ ਬੈਠ ਕੇ ਰਾਤ ਕੱਟੀ ਹੈ। ਉਧਰ ਰਾਹਤ ਕਾਰਜਾਂ ਦੇ ਵਿੱਚ ਜੁਟੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੀ ਗਿਣਤੀ ਇੱਕ ਹਜ਼ਾਰ ਤੋਂ ਉੱਤੇ ਹੋ ਸਕਦੀ ਹੈ। ਦੱਸ ਦਈਏ, ਅਮਰੀਕਾ ਦੇ ਜੀਓਲੋਜੀਕਲ ਸਰਵੇ ਮੁਤਾਬਕ ਭੂਚਾਲ ਦਾ ਕੇਂਦਰ ਦੋ ਲੱਖ ਦੀ ਆਬਾਦੀ ਵਾਲੀ ਜਲਾਲਾਬਾਦ ਸ਼ਹਿਰ ਤੋਂ ਸਤਾਰਾਂ ਮੀਲ ਦੂਰ ਸੀ ਅਤੇ ਇਹ ਇਲਾਕਾ ਕੌਮੀ ਰਾਜਧਾਨੀ ਕਾਬੁਲ ਤੋਂ ਤਕਰੀਬਨ ਡੇਢ ਸੌ ਕਿਲੋਮੀਟਰ ਦੂਰ ਹੈ। ਇੱਕ ਹੋਰ ਰਿਪੋਰਟ ਮੁਤਾਬਕ ਦੱਸ ਦਈਏ ਕਿ ਸਭ ਤੋਂ ਵੱਧ ਮੌਤਾਂ ਕੁਨਾਰ ਸੂਬੇ ਦੇ ਵਿੱਚ ਹੋਈਆਂ ਅਤੇ ਭੂਚਾਲ ਦੇ ਝਟਕੇ ਲਹਿੰਦੇ ਪੰਜਾਬ ਤੱਕ ਮਹਿਸੂਸ ਕੀਤੇ ਗਏ। ਭਾਰਤ ਦੇ ਗੁਰੂਗ੍ਰਾਮ ਵਿਖੇ ਵੀ ਹਲਕੇ ਝਟਕੇ ਮਹਿਸੂਸ ਹੋਣ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਅਫਗਾਨਿਸਤਾਨ ਦੇ ਵਿੱਚ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਆਏ ਭੂਚਾਲ ਕਰਕੇ ਚਾਰ ਹਜ਼ਾਰ ਤੋਂ ਵੱਧ ਮੌਤਾਂ ਹੋਈਆਂ ਸਨ, ਪਰ ਸੰਯੁਕਤ ਰਾਸ਼ਟਰ ਦੇ ਵੱਲੋਂ ਪੰਦਰਾਂ ਸੌ ਮੌਤਾਂ ਦਾ ਦਾਅਵਾ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਪੁਆਇੰਟ ਨੌ ਤੀਬਰਤਾ ਵਾਲੇ ਭੂਚਾਲ ਕਰਕੇ ਇੱਕ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ ਸਨ ਅਤੇ ਵੱਡੇ ਪੱਧਰ ਤੇ ਮਾਲੀ ਨੁਕਸਾਨ ਵੀ ਹੋਇਆ ਸੀ। ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਲਗਾਤਾਰ ਵਕਫੇ ਉੱਤੇ ਤਬਾਹਕੁੰਨ ਭੂਚਾਲ ਆਉਂਦੇ ਰਹਿੰਦੇ ਨੇ ਅਤੇ ਹਿੰਦੂ ਕੁਸ਼ ਮਾਊਂਟੇਨਸ ਨੂੰ ਇਸ ਮਾਮਲੇ ਦੇ ਵਿੱਚ ਬੇਹੱਦ ਐਕਟਿਵ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਅਫਗਾਨਿਸਤਾਨ ਭਾਰਤ ਅਤੇ ਯੂਰੇਸ਼ੀਅਨ ਟੈਕਟੋਨਿਕ ਪਲੇਟਸ ਦੇ ਐਨ ਵਿਚਕਾਰ ਆਉਂਦਾ ਹੈ ਅਤੇ ਅਤੇ ਇਹ ਲਾਈਨ ਅਫਗਾਨਿਸਤਾਨ ਦੇ ਹੈਰਾਤ ਸੂਬੇ ਤੱਕ ਜਾਂਦੀ ਹੈ। ਪਲੇਟਸ ਦੇ ਵਿੱਚ ਹਲਚਲ ਹੋਣ ਤੇ ਹਲਕੇ ਤੋਂ ਦਰਮਿਆਨ ਭੂਚਾਲ ਆ ਸਕਦੇ ਨੇ ਜਾਂ ਕਈ ਵਾਰ ਵੱਡੀ ਤਬਾਹੀ ਵੀ ਹੁੰਦੀ ਹੈ। ਇੱਕ ਵਾਰ ਫਿਰ ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਐਤਵਾਰ ਅੱਧੀ ਰਾਤ ਧਰਤੀ ਇੰਨੀ ਕੰਬੀ ਹੈ ਕਿ ਸੁੱਤੇ ਪਏ ਲੋਕ ਆਪਣੇ ਘਰਾਂ ਦੇ ਵਿੱਚ ਹੀ ਦਫ਼ਨ ਹੋ ਗਏ ਨੇ। ਰਿਕਟਰ ਪੈਮਾਨੇ ਉੱਤੇ ਭੂਚਾਲ ਦੀ ਤੀਬਰਤਾ ਛੇ ਪੁਆਇੰਟ ਤਿੰਨ ਮਾਪੀ ਗਈ ਅਤੇ ਹੁਣ ਤੱਕ ਨੌ ਸੌ ਮੌਤਾਂ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ, ਜਦਕਿ ਤਿੰਨ ਸੌ ਹਜ਼ਾਰ ਤੋਂ ਵੱਧ ਜ਼ਖਮੀ ਦੱਸੇ ਜਾ ਰਹੇ ਨੇ। ਵੱਡੇ ਭੂਚਾਲ ਤੋਂ ਬਾਅਦ ਵੀ ਝਟਕੇ ਮਹਿਸੂਸ ਹੁੰਦੇ ਰਹੇ ਅਤੇ ਲੋਕਾਂ ਨੇ ਘਰਾਂ ਤੋਂ ਬਾਹਰ ਬੈਠ ਕੇ ਰਾਤ ਕੱਟੀ ਹੈ। ਉਧਰ ਰਾਹਤ ਕਾਰਜਾਂ ਦੇ ਵਿੱਚ ਜੁਟੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੀ ਗਿਣਤੀ ਇੱਕ ਹਜ਼ਾਰ ਤੋਂ ਉੱਤੇ ਹੋ ਸਕਦੀ ਹੈ। ਦੱਸ ਦਈਏ, ਅਮਰੀਕਾ ਦੇ ਜੀਓਲੋਜੀਕਲ ਸਰਵੇ ਮੁਤਾਬਕ ਭੂਚਾਲ ਦਾ ਕੇਂਦਰ ਦੋ ਲੱਖ ਦੀ ਆਬਾਦੀ ਵਾਲੀ ਜਲਾਲਾਬਾਦ ਸ਼ਹਿਰ ਤੋਂ ਸਤਾਰਾਂ ਮੀਲ ਦੂਰ ਸੀ ਅਤੇ ਇਹ ਇਲਾਕਾ ਕੌਮੀ ਰਾਜਧਾਨੀ ਕਾਬੁਲ ਤੋਂ ਤਕਰੀਬਨ ਡੇਢ ਸੌ ਕਿਲੋਮੀਟਰ ਦੂਰ ਹੈ। ਇੱਕ ਹੋਰ ਰਿਪੋਰਟ ਮੁਤਾਬਕ ਦੱਸ ਦਈਏ ਕਿ ਸਭ ਤੋਂ ਵੱਧ ਮੌਤਾਂ ਕੁਨਾਰ ਸੂਬੇ ਦੇ ਵਿੱਚ ਹੋਈਆਂ ਅਤੇ ਭੂਚਾਲ ਦੇ ਝਟਕੇ ਲਹਿੰਦੇ ਪੰਜਾਬ ਤੱਕ ਮਹਿਸੂਸ ਕੀਤੇ ਗਏ। ਭਾਰਤ ਦੇ ਗੁਰੂਗ੍ਰਾਮ ਵਿਖੇ ਵੀ ਹਲਕੇ ਝਟਕੇ ਮਹਿਸੂਸ ਹੋਣ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਅਫਗਾਨਿਸਤਾਨ ਦੇ ਵਿੱਚ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਆਏ ਭੂਚਾਲ ਕਰਕੇ ਚਾਰ ਹਜ਼ਾਰ ਤੋਂ ਵੱਧ ਮੌਤਾਂ ਹੋਈਆਂ ਸਨ, ਪਰ ਸੰਯੁਕਤ ਰਾਸ਼ਟਰ ਦੇ ਵੱਲੋਂ ਪੰਦਰਾਂ ਸੌ ਮੌਤਾਂ ਦਾ ਦਾਅਵਾ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਪੁਆਇੰਟ ਨੌ ਤੀਬਰਤਾ ਵਾਲੇ ਭੂਚਾਲ ਕਰਕੇ ਇੱਕ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ ਸਨ ਅਤੇ ਵੱਡੇ ਪੱਧਰ ਤੇ ਮਾਲੀ ਨੁਕਸਾਨ ਵੀ ਹੋਇਆ ਸੀ। ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਲਗਾਤਾਰ ਫਕਵੇ ਉੱਤੇ ਤਬਾਹਕੁੰਨ ਭੂਚਾਲ ਆਉਂਦੇ ਰਹਿੰਦੇ ਨੇ ਅਤੇ ਹਿੰਦੂ ਕੁਸ਼ ਮਾਊਂਟੇਨਸ ਨੂੰ ਇਸ ਮਾਮਲੇ ਦੇ ਵਿੱਚ ਬੇਹੱਦ ਐਕਟਿਵ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਅਫਗਾਨਿਸਤਾਨ ਭਾਰਤ ਅਤੇ ਯੂਰੇਸ਼ੀਅਨ ਟੈਕਟੋਨਿਕ ਪਲੇਟਸ ਦੇ ਐਨ ਵਿਚਕਾਰ ਆਉਂਦਾ ਹੈ ਅਤੇ ਅਤੇ ਇਹ ਲਾਈਨ ਅਫਗਾਨਿਸਤਾਨ ਦੇ ਹੇਰਾਤ ਸੂਬੇ ਤੱਕ ਜਾਂਦੀ ਹੈ। ਪਲੇਟਸ ਦੇ ਵਿੱਚ ਹਲਚਲ ਹੋਣ ਤੇ ਹਲਕੇ ਤੋਂ ਦਰਮਿਆਨ ਭੂਚਾਲ ਆ ਸਕਦੇ ਨੇ ਜਾਂ ਕਈ ਵਾਰ ਵੱਡੀ ਤਬਾਹੀ ਵੀ ਹੁੰਦੀ ਹੈ। ਇੱਕ ਵਾਰ ਫਿਰ ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਐਤਵਾਰ ਅੱਧੀ ਰਾਤ ਧਰਤੀ ਇੰਨੀ ਕੰਬੀ ਹੈ ਕਿ ਸੁੱਤੇ ਪਏ ਲੋਕ ਆਪਣੇ ਘਰਾਂ ਦੇ ਵਿੱਚ ਹੀ ਦਫ਼ਨ ਹੋ ਗਏ ਨੇ। ਰਿਕਟਰ ਪੈਮਾਨੇ ਉੱਤੇ ਭੂਚਾਲ ਦੀ ਤੀਬਰਤਾ ਛੇ ਪੁਆਇੰਟ ਤਿੰਨ ਮਾਪੀ ਗਈ ਅਤੇ ਹੁਣ ਤੱਕ ਨੌ ਸੌ ਮੌਤਾਂ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ, ਜਦਕਿ ਤਿੰਨ ਸੌ ਹਜ਼ਾਰ ਤੋਂ ਵੱਧ ਜ਼ਖਮੀ ਦੱਸੇ ਜਾ ਰਹੇ ਨੇ। ਵੱਡੇ ਭੂਚਾਲ ਤੋਂ ਬਾਅਦ ਵੀ ਝਟਕੇ ਮਹਿਸੂਸ ਹੁੰਦੇ ਰਹੇ ਅਤੇ ਲੋਕਾਂ ਨੇ ਘਰਾਂ ਤੋਂ ਬਾਹਰ ਬੈਠ ਕੇ ਰਾਤ ਕੱਟੀ ਹੈ। ਉਧਰ ਰਾਹਤ ਕਾਰਜਾਂ ਦੇ ਵਿੱਚ ਜੁਟੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੀ ਗਿਣਤੀ ਇੱਕ ਹਜ਼ਾਰ ਤੋਂ ਉੱਤੇ ਹੋ ਸਕਦੀ ਹੈ। ਦੱਸ ਦਈਏ, ਅਮਰੀਕਾ ਦੇ ਜੀਓਲੋਜੀਕਲ ਸਰਵੇ ਮੁਤਾਬਕ ਭੂਚਾਲ ਦਾ ਕੇਂਦਰ ਦੋ ਲੱਖ ਦੀ ਆਬਾਦੀ ਵਾਲੀ ਜਲਾਲਾਬਾਦ ਸ਼ਹਿਰ ਤੋਂ ਸਤਾਰਾਂ ਮੀਲ ਦੂਰ ਸੀ ਅਤੇ ਇਹ ਇਲਾਕਾ ਕੌਮੀ ਰਾਜਧਾਨੀ ਕਾਬੁਲ ਤੋਂ ਤਕਰੀਬਨ ਡੇਢ ਸੌ ਕਿਲੋਮੀਟਰ ਦੂਰ ਹੈ। ਇੱਕ ਹੋਰ ਰਿਪੋਰਟ ਮੁਤਾਬਕ ਦੱਸ ਦਈਏ ਕਿ ਸਭ ਤੋਂ ਵੱਧ ਮੌਤਾਂ ਕੁਨਾਰ ਸੂਬੇ ਦੇ ਵਿੱਚ ਹੋਈਆਂ ਅਤੇ ਭੂਚਾਲ ਦੇ ਝਟਕੇ ਲਹਿੰਦੇ ਪੰਜਾਬ ਤੱਕ ਮਹਿਸੂਸ ਕੀਤੇ ਗਏ। ਭਾਰਤ ਦੇ ਗੁਰੂਗ੍ਰਾਮ ਵਿਖੇ ਵੀ ਹਲਕੇ ਝਟਕੇ ਮਹਿਸੂਸ ਹੋਣ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਅਫਗਾਨਿਸਤਾਨ ਦੇ ਵਿੱਚ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਆਏ ਭੂਚਾਲ ਕਰਕੇ ਚਾਰ ਹਜ਼ਾਰ ਤੋਂ ਵੱਧ ਮੌਤਾਂ ਹੋਈਆਂ ਸਨ, ਪਰ ਸੰਯੁਕਤ ਰਾਸ਼ਟਰ ਦੇ ਵੱਲੋਂ ਪੰਦਰਾਂ ਸੌ ਮੌਤਾਂ ਦਾ ਦਾਅਵਾ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਪੁਆਇੰਟ ਨੌ ਤੀਬਰਤਾ ਵਾਲੇ ਭੂਚਾਲ ਕਰਕੇ ਇੱਕ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ ਸਨ ਅਤੇ ਵੱਡੇ ਪੱਧਰ ਤੇ ਮਾਲੀ ਨੁਕਸਾਨ ਵੀ ਹੋਇਆ ਸੀ। ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਲਗਾਤਾਰ ਫਕਵੇ ਉੱਤੇ ਤਬਾਹਕੁੰਨ ਭੂਚਾਲ ਆਉਂਦੇ ਰਹਿੰਦੇ ਨੇ ਅਤੇ ਹਿੰਦੂ ਕੁਸ਼ ਮਾਊਂਟੇਨਸ ਨੂੰ ਇਸ ਮਾਮਲੇ ਦੇ ਵਿੱਚ ਬੇਹੱਦ ਐਕਟਿਵ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਅਫਗਾਨਿਸਤਾਨ ਭਾਰਤ ਅਤੇ ਯੂਰੇਸ਼ੀਅਨ ਟੈਕਟੋਨਿਕ ਪਲੇਟਸ ਦੇ ਐਨ ਵਿਚਕਾਰ ਆਉਂਦਾ ਹੈ ਅਤੇ ਅਤੇ ਇਹ ਲਾਈਨ ਅਫਗਾਨਿਸਤਾਨ ਦੇ ਹੇਰਾਤ ਸੂਬੇ ਤੱਕ ਜਾਂਦੀ ਹੈ। ਪਲੇਟਸ ਦੇ ਵਿੱਚ ਹਲਚਲ ਹੋਣ ਤੇ ਹਲਕੇ ਤੋਂ ਦਰਮਿਆਨ ਭੂਚਾਲ ਆ ਸਕਦੇ ਨੇ ਜਾਂ ਕਈ ਵਾਰ ਵੱਡੀ ਤਬਾਹੀ ਵੀ ਹੁੰਦੀ ਹੈ। ਇੱਕ ਵਾਰ ਫਿਰ ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਐਤਵਾਰ ਅੱਧੀ ਰਾਤ ਧਰਤੀ ਇੰਨੀ ਕੰਬੀ ਹੈ ਕਿ ਸੁੱਤੇ ਪਏ ਲੋਕ ਆਪਣੇ ਘਰਾਂ ਦੇ ਵਿੱਚ ਹੀ ਦਫ਼ਨ ਹੋ ਗਏ ਨੇ। ਰਿਕਟਰ ਪੈਮਾਨੇ ਉੱਤੇ ਭੂਚਾਲ ਦੀ ਤੀਬਰਤਾ ਛੇ ਪੁਆਇੰਟ ਤਿੰਨ ਮਾਪੀ ਗਈ ਅਤੇ ਹੁਣ ਤੱਕ ਨੌ ਸੌ ਮੌਤਾਂ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ, ਜਦਕਿ ਤਿੰਨ ਸੌ ਹਜ਼ਾਰ ਤੋਂ ਵੱਧ ਜ਼ਖਮੀ ਦੱਸੇ ਜਾ ਰਹੇ ਨੇ। ਵੱਡੇ ਭੂਚਾਲ ਤੋਂ ਬਾਅਦ ਵੀ ਝਟਕੇ ਮਹਿਸੂਸ ਹੁੰਦੇ ਰਹੇ ਅਤੇ ਲੋਕਾਂ ਨੇ ਘਰਾਂ ਤੋਂ ਬਾਹਰ ਬੈਠ ਕੇ ਰਾਤ ਕੱਟੀ ਹੈ। ਉਧਰ ਰਾਹਤ ਕਾਰਜਾਂ ਦੇ ਵਿੱਚ ਜੁਟੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੀ ਗਿਣਤੀ ਇੱਕ ਹਜ਼ਾਰ ਤੋਂ ਉੱਤੇ ਹੋ ਸਕਦੀ ਹੈ। ਦੱਸ ਦਈਏ, ਅਮਰੀਕਾ ਦੇ ਜੀਓਲੋਜੀਕਲ ਸਰਵੇ ਮੁਤਾਬਕ ਭੂਚਾਲ ਦਾ ਕੇਂਦਰ ਦੋ ਲੱਖ ਦੀ ਆਬਾਦੀ ਵਾਲੀ ਜਲਾਲਾਬਾਦ ਸ਼ਹਿਰ ਤੋਂ ਸਤਾਰਾਂ ਮੀਲ ਦੂਰ ਸੀ ਅਤੇ ਇਹ ਇਲਾਕਾ ਕੌਮੀ ਰਾਜਧਾਨੀ ਕਾਬੁਲ ਤੋਂ ਤਕਰੀਬਨ ਡੇਢ ਸੌ ਕਿਲੋਮੀਟਰ ਦੂਰ ਹੈ। ਇੱਕ ਹੋਰ ਰਿਪੋਰਟ ਮੁਤਾਬਕ ਦੱਸ ਦਈਏ ਕਿ ਸਭ ਤੋਂ ਵੱਧ ਮੌਤਾਂ ਕੁਨਾਰ ਸੂਬੇ ਦੇ ਵਿੱਚ ਹੋਈਆਂ ਅਤੇ ਭੂਚਾਲ ਦੇ ਝਟਕੇ ਲਹਿੰਦੇ ਪੰਜਾਬ ਤੱਕ ਮਹਿਸੂਸ ਕੀਤੇ ਗਏ। ਭਾਰਤ ਦੇ ਗੁਰੂਗ੍ਰਾਮ ਵਿਖੇ ਵੀ ਹਲਕੇ ਝਟਕੇ ਮਹਿਸੂਸ ਹੋਣ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਅਫਗਾਨਿਸਤਾਨ ਦੇ ਵਿੱਚ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਆਏ ਭੂਚਾਲ ਕਰਕੇ ਚਾਰ ਹਜ਼ਾਰ ਤੋਂ ਵੱਧ ਮੌਤਾਂ ਹੋਈਆਂ ਸਨ, ਪਰ ਸੰਯੁਕਤ ਰਾਸ਼ਟਰ ਦੇ ਵੱਲੋਂ ਪੰਦਰਾਂ ਸੌ ਮੌਤਾਂ ਦਾ ਦਾਅਵਾ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਪੁਆਇੰਟ ਨੌ ਤੀਬਰਤਾ ਵਾਲੇ ਭੂਚਾਲ ਕਰਕੇ ਇੱਕ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ ਸਨ ਅਤੇ ਵੱਡੇ ਪੱਧਰ ਤੇ ਮਾਲੀ ਨੁਕਸਾਨ ਵੀ ਹੋਇਆ ਸੀ। ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਲਗਾਤਾਰ ਫਕਵੇ ਉੱਤੇ ਤਬਾਹਕੁੰਨ ਭੂਚਾਲ ਆਉਂਦੇ ਰਹਿੰਦੇ ਨੇ ਅਤੇ ਹਿੰਦੂ ਕੁਸ਼ ਮਾਊਂਟੇਨਸ ਨੂੰ ਇਸ ਮਾਮਲੇ ਦੇ ਵਿੱਚ ਬੇਹੱਦ ਐਕਟਿਵ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਅਫਗਾਨਿਸਤਾਨ ਭਾਰਤ ਅਤੇ ਯੂਰੇਸ਼ੀਅਨ ਟੈਕਟੋਨਿਕ ਪਲੇਟਸ ਦੇ ਐਨ ਵਿਚਕਾਰ ਆਉਂਦਾ ਹੈ ਅਤੇ ਅਤੇ ਇਹ ਲਾਈਨ ਅਫਗਾਨਿਸਤਾਨ ਦੇ ਹਿਰਾਤ ਸੂਬੇ ਤੱਕ ਜਾਂਦੀ ਹੈ। ਪਲੇਟਸ ਦੇ ਵਿੱਚ ਹਲਚਲ ਹੋਣ ਤੇ ਹਲਕੇ ਤੋਂ ਦਰਮਿਆਨ ਭੂਚਾਲ ਆ ਸਕਦੇ ਨੇ ਜਾਂ ਕਈ ਵਾਰ ਵੱਡੀ ਤਬਾਹੀ ਵੀ ਹੁੰਦੀ ਹੈ। ਇੱਕ ਵਾਰ ਫਿਰ ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਐਤਵਾਰ ਅੱਧੀ ਰਾਤ ਧਰਤੀ ਇੰਨੀ ਕੰਬੀ ਹੈ ਕਿ ਸੁੱਤੇ ਪਏ ਲੋਕ ਆਪਣੇ ਘਰਾਂ ਦੇ ਵਿੱਚ ਹੀ ਦਫ਼ਨ ਹੋ ਗਏ ਨੇ। ਰਿਕਟਰ ਪੈਮਾਨੇ ਉੱਤੇ ਭੂਚਾਲ ਦੀ ਤੀਬਰਤਾ ਛੇ ਪੁਆਇੰਟ ਤਿੰਨ ਮਾਪੀ ਗਈ ਅਤੇ ਹੁਣ ਤੱਕ ਨੌ ਸੌ ਮੌਤਾਂ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ, ਜਦਕਿ ਤਿੰਨ ਸੌ ਹਜ਼ਾਰ ਤੋਂ ਵੱਧ ਜ਼ਖਮੀ ਦੱਸੇ ਜਾ ਰਹੇ ਨੇ। ਵੱਡੇ ਭੂਚਾਲ ਤੋਂ ਬਾਅਦ ਵੀ ਝਟਕੇ ਮਹਿਸੂਸ ਹੁੰਦੇ ਰਹੇ ਅਤੇ ਲੋਕਾਂ ਨੇ ਘਰਾਂ ਤੋਂ ਬਾਹਰ ਬੈਠ ਕੇ ਰਾਤ ਕੱਟੀ ਹੈ। ਉਧਰ ਰਾਹਤ ਕਾਰਜਾਂ ਦੇ ਵਿੱਚ ਜੁਟੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੀ ਗਿਣਤੀ ਇੱਕ ਹਜ਼ਾਰ ਤੋਂ ਉੱਤੇ ਹੋ ਸਕਦੀ ਹੈ। ਦੱਸ ਦਈਏ, ਅਮਰੀਕਾ ਦੇ ਜੀਓਲੋਜੀਕਲ ਸਰਵੇ ਮੁਤਾਬਕ ਭੂਚਾਲ ਦਾ ਕੇਂਦਰ ਦੋ ਲੱਖ ਦੀ ਆਬਾਦੀ ਵਾਲੀ ਜਲਾਲਾਬਾਦ ਸ਼ਹਿਰ ਤੋਂ ਸਤਾਰਾਂ ਮੀਲ ਦੂਰ ਸੀ ਅਤੇ ਇਹ ਇਲਾਕਾ ਕੌਮੀ ਰਾਜਧਾਨੀ ਕਾਬੁਲ ਤੋਂ ਤਕਰੀਬਨ ਡੇਢ ਸੌ ਕਿਲੋਮੀਟਰ ਦੂਰ ਹੈ। ਇੱਕ ਹੋਰ ਰਿਪੋਰਟ ਮੁਤਾਬਕ ਦੱਸ ਦਈਏ ਕਿ ਸਭ ਤੋਂ ਵੱਧ ਮੌਤਾਂ ਕੁਨਾਰ ਸੂਬੇ ਦੇ ਵਿੱਚ ਹੋਈਆਂ ਅਤੇ ਭੂਚਾਲ ਦੇ ਝਟਕੇ ਲਹਿੰਦੇ ਪੰਜਾਬ ਤੱਕ ਮਹਿਸੂਸ ਕੀਤੇ ਗਏ। ਭਾਰਤ ਦੇ ਗੁਰੂਗ੍ਰਾਮ ਵਿਖੇ ਵੀ ਹਲਕੇ ਝਟਕੇ ਮਹਿਸੂਸ ਹੋਣ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਅਫਗਾਨਿਸਤਾਨ ਦੇ ਵਿੱਚ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਆਏ ਭੂਚਾਲ ਕਰਕੇ ਚਾਰ ਹਜ਼ਾਰ ਤੋਂ ਵੱਧ ਮੌਤਾਂ ਹੋਈਆਂ ਸਨ, ਪਰ ਸੰਯੁਕਤ ਰਾਸ਼ਟਰ ਦੇ ਵੱਲੋਂ ਪੰਦਰਾਂ ਸੌ ਮੌਤਾਂ ਦਾ ਦਾਅਵਾ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਪੁਆਇੰਟ ਨੌ ਤੀਬਰਤਾ ਵਾਲੇ ਭੂਚਾਲ ਕਰਕੇ ਇੱਕ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ ਸਨ ਅਤੇ ਵੱਡੇ ਪੱਧਰ ਤੇ ਮਾਲੀ ਨੁਕਸਾਨ ਵੀ ਹੋਇਆ ਸੀ। ਦੱਸ ਦਈਏ, ਅਫਗਾਨਿਸਤਾਨ ਦੇ ਵਿੱਚ ਲਗਾਤਾਰ ਫਕਵੇ ਉੱਤੇ ਤਬਾਹਕੁੰਨ ਭੂਚਾਲ ਆਉਂਦੇ ਰਹਿੰਦੇ ਨੇ ਅਤੇ ਹਿੰਦੂ ਕੁਸ਼ ਮਾਊਂਟੇਨਸ ਨੂੰ ਇਸ ਮਾਮਲੇ ਦੇ ਵਿੱਚ ਬੇਹੱਦ ਐਕਟਿਵ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਅਫਗਾਨਿਸਤਾਨ ਭਾਰਤ ਅਤੇ ਯੂਰੇਸ਼ੀਅਨ ਟੈਕਟੋਨਿਕ ਪਲੇਟਸ ਦੇ ਐਨ ਵਿਚਕਾਰ ਆਉਂਦਾ ਹੈ ਅਤੇ ਅਤੇ ਇਹ ਲਾਈਨ ਅਫਗਾਨਿਸਤਾਨ ਦੇ ਹਿਰਾਤ ਸੂਬੇ ਤੱਕ ਜਾਂਦੀ ਹੈ। ਪਲੇਟਸ ਦੇ ਵਿੱਚ ਹਲਚਲ ਹੋਣ ਤੇ ਹਲਕੇ ਤੋਂ ਦਰਮਿਆਨ ਭੂਚਾਲ ਆ ਸਕਦੇ ਨੇ ਜਾਂ ਕਈ ਵਾਰ ਵੱਡੀ ਤਬਾਹੀ ਵੀ ਹੁੰਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।